ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ।
ਉਹ ਬੱਚਾ ਮੂੰਹ ਲਾਈ ਜਾਂਦਾ।
ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ, ਤਿੰਨੇ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਪਹਿਲੇ ਨੰਬਰ ਤੇ ਗੱਲਬਾਤ ਕਰਦੇ shaiwal ਬਾਰੇ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਸੁਖਚੈਨ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
9878585499 ਜੀ।
ਠੀਕ ਹੈ, ਪਹਿਲੇ ਨੰਬਰ ਤੇ ਆਪਾਂ ਗੱਲ ਕਰ ਰਹੇ ਹਾਂ shaiwal ਦੀ।
ਹਾਂਜੀ, shaiwal ਠੰਡੀ ਸੀਲ ਆ ਜੀ ਬਿਲਕੁਲ। ਮੰਨ ਲਾ ਪਰਸੋਂ ਦੀ ਸੂਈ ਆ ਜੀ।
ਠੀਕ ਹੈ, ਘਰੇ ਸੂਈ ਆਪਣੇ,
ਹਾਂ, ਆਪਣੇ ਘਰੇ ਸੂਈ ਆ ਜੀ, ਜੇਰ ਵਗੈਰਾ ਓਕੇ ਆ, ਗਾਰੰਟੀ ਆ ਆਪਣੀ।
ਸੂਆ ਸੂਈ ਦੂਜਾ।
ਦੂਜਾ ਸੂਆ ਜੀ, ਮੰਨ ਲਾ 20 ਕਿਲੋ ਇਹਦੇ ਥੱਲੇ ਬੌਲੀ ਤਿਆਰ ਹੈ ਜੀ।
ਠੀਕ ਹੈ, ਤੇ ਹੁਣ ਇਸ ਵਕਤ ਕਿੰਨਾ ਬੋਲਾ ਹਾਜ਼ਰ ਹੈ ਵੀਰੇ?
ਹਾਂਜੀ, ਜਮਾ 20 ਕਿਲੋ ਮੰਨ ਲਾ ਨੈਟ ਫਿੱਟ ਤਿਆਰ ਆ ਬਾਈ, ਤੋਲ ਕੇ ਲੈ ਜਾਓ ਬੰਦਾ।
ਤੀਜੇ ਦਿਨ ਦੀ ਸੂਈ ਥੱਲੇ
ਤੀਜੇ ਦਿਨ ਦੀ ਸੂਈ ਥੱਲੇ ਬੌਲਾ ਬਾਈ। ਤੇ ਫੈਟ ਪਤਾ ਨਹੀਂ ਬੌਲੇ ਕਰਕੇ ਲਾ ਲਓ, ਪਤਾ ਨਹੀਂ ਕਿਵੇਂ ਲਾ ਲਓ, ਰਾਤ ਫੈਟ ਲਵਾਈ ਸੀ ਇਹਦੀ ਤੇ 7-8 ਫੈਟ ਆਈ ਸੀ ਬਾਈ।
ਤੇ। ਠੀਕ ਹੈ,
ਮੰਨ ਲਾ ਵੀ 6-0 ਪਲੱਸ ਇਹ ਮੰਨ ਲਾ ਫੈਟ ਜਾਊਗੀ।
ਮੇਰੇ ਹਿਸਾਬ ਨਾਲ ਜਾਂਦਾ ਪਰ 60 ਰੁਪਏ ਤੋਂ ਕਿਲੋ ਗਾਹਾਂ
ਉਹ ਤਾਂ ਫਿਰ ਬਾਹਲਾ ਵਗ ਗਿਆ ਬਾਈ ਰਾਤ ਤਾਂ।
ਮੰਨ ਕੇ ਚੱਲ, ਫਿਰ ਐਵਰੇਜ ਇਹਦੀ ਢਲੂ 55 50 55 ਵਾਲੀ ਲੱਗਦਾ।
ਹਾਂ, 50-55 ਰੁਪਏ ਕਿਲੋ ਦੁੱਧ ਦੂ।
ਤੇ ਹੈ ਵੀ ਜਮਾ ਸਾਫ ਸੁਥਰਾ ਨਗੀਨਾ ਹਨਾ।
ਹਾਂਜੀ ਹਾਂ, ਇੱਕ ਨੰਬਰ ਆ ਬਾਈ, ਐਦੂ ਵਧੀਆ ਤਾਂ ਕਿਤੋਂ ਨਹੀਂ ਮਿਲਦੀ ਬਾਈ, ਬਾਕੀ ਵੱਡੀ ਵਾਲੀ ਆ ਬਾਈ।
ਮੈਨੂੰ ਲੱਗਦਾ ਜਦੋਂ ਲੈ ਕੇ ਨਿਕਲਿਆ ਗਾਹਕ ਹੋਰ ਵੀ ਆਏ ਹੋਣਗੇ ਉੱਥੇ,
ਹਾਂ ਬਾਈ, ਵਾਧੂ ਉੱਥੇ ਬਥੇਰਾ ਕਹਿੰਦੇ ਸੀ ਬਾਈ ਇੰਨਾ ਨਫਾ ਲੈ ਲੈ, ਇੰਨਾ ਲੈ ਲੈ। ਮੈਂ ਕਿਹਾ ਘਰੇ ਲਿਜਾ ਕੇ ਵੀਡੀਓ ਕਰਾ ਕੇ ਵੇਚਣੀ ਆ, ਚਾਹੇ ਨਫਾ ਘੱਟ ਬਣ ਜੇ।
ਵੀ ਨਫੇ ਨਫੇ ਨਾਲ ਤਾਂ ਜੇ ਭਰਦੀ ਨਹੀਂ, ਪਰ ਮਨ 'ਚ ਰੀਝ ਨਾ ਰਹਿ ਜੇ ਹਨਾ।
ਹਾਂ ਹਾਂ, ਰੀਝ ਨਾ ਰਹੇ ਵੀ ਦਿਖਾਈ ਨਹੀਂ ਲੋਕਾਂ ਨੂੰ।
ਜਿਵੇਂ ਕਹਿੰਦਾ ਮੇਲੇ ਤੇ ਜਾ ਕੇ ਭਾਵੇਂ ਜਲੇਬੀਆਂ ਖਾ ਕੇ ਮੁੜਿਆ, ਵੀ ਮੇਲੇ ਤੇ ਜਾਣਾ ਹੀ ਜਾਣਾ।
ਲਾਜ਼ਮੀ ਜਾਣਾ। ਹਾਂ
ਤੇ ਹੈ ਵੀ ਮੂਹਰੇ ਜਿਵੇਂ ਚੜੈਕ ਵਾਲਾ ਮੇਲਾ ਆਉਂਦਾ, ਜਿਵੇਂ ਉੱਥੇ shaiwal ਦੀ ਚਵਾਈ ਹੋਣੀ ਆ, ਉਹਦੇ ਵਿੱਚ ਪੈਣ ਵਾਲੀ ਹੈਗੀ ਆ ਹਨਾ।
ਹਾਂ, ਉਹਤੇ ਪਾਉਣਾ। ਹਾਂਜੀ ਬਾਈ, ਹਾਂ ਨੰਬਰ ਚੱਕੂ ਬਾਈ ਕੋਈ ਨਾ ਕੋਈ ਗੜ।
ਠੀਕ ਹੈ, ਹੁਣ 20 ਕਿਲੋ ਹਾਜ਼ਰ ਚਵਾ ਦਾਂਗੇ, 10 ਡੱਬੇ ਟਾਈਮ ਦੇ ਮਿਣ ਕੇ ਦੇਵਾਂਗੇ ਜਮਾ, ਕੋਈ ਤਾਂ ਨਹੀਂ ਗੱਲ।
ਹਾਂਜੀ ਹਾਂ ਹਾਂ, ਚਵਾ ਦਾਂਗੇ ਬਾਈ, ਮਿਣ ਕੇ ਦੇ ਦਾਂਗੇ ਬਾਈ ਜਮਾ। ਤਿੰਨ ਦਿਨਾਂ ਦੀ ਸੂਈ ਥੱਲੇ ਦੇ ਦਾਂਗੇ ਬਾਈ, ਬੌਲਾ ਮਿਣ ਕੇ ਦੇ ਦਾਂਗੇ 20 ਕਿਲੋ ਦੁੱਧ ਨਾ ਕਹੋ ਤੁਸੀਂ, 20 ਕਿਲੋ ਬੌਲਾ ਮਿਣ ਕੇ ਦੇ ਦਾਂਗੇ
ਠੀਕ ਹੈ, ਠੀਕ ਹੈ, ਤੇ ਫਿਰ ਅੰਦਾਜ਼ਾ ਹਾਈਐਸਟ ਕਿੱਥੇ ਤੱਕ ਖੇਡ ਲੂ ਇਹ ਜਾ ਕੇ?
ਬਾਈ। ਉਹ ਅਗਲੇ ਦੀ ਸੇਵਾ ਅੱਗੇ 25 ਲੈ ਲੈ, 27 ਲੈ ਲੈ, ਜਾਣੀ ਆਪਣੇ ਘਰੇ 20 ਕਿਲੋ ਬੌਲਾ ਹਾਜ਼ਰ ਟਾਈਮ ਤੋਂ ਟਾਈਮ ਚੋਲੇ ਬੰਦਾ ਚਾਹੇ।
ਠੀਕ ਹੈ, ਅੱਛਾ, ਲੀਟਰ ਆਪਦਾ ਘਰੋਂ ਲੈ ਕੇ ਆਵੇ।
ਹਾਂ, ਲੈ ਕੇ ਆਵੇ ਜਾਏ, ਕੋਈ ਦਿੱਕਤ ਜਮਾ ਇੱਕ ਨੰਬਰ, ਉਂਗਲ ਵਰਗੀ ਧਾਰ ਪੈਂਦੀ ਬਾਈ।
ਠੀਕ ਹੈ, ਤੇ ਧਾਰਾਂ ਧੂਰਾਂ ਓਕੇ ਆ? ਚਲੋ ਧਾਰਾਂ ਮਾਰ ਕੇ ਦਿਖਾ ਫਿਰ ਇਹਦੀਆਂ, ਤੋਰ ਫਿਰ ਪਹਿਲਾਂ ਇਹਨੂੰ।
ਪਹਿਲਾਂ ਤੋੜ ਕੇ ਦੇਖੋ ਬਾਈ।
ਬੱਚਾ ਆ ਗਿਆ ਮੇਲ ਕਾਫ ਹਨਾ।
ਹਾਂਜੀ
ਸੋ ਵੀਰੋ ਜਮਾ ਬਿਜਲੀ ਵਾਲੇ ਖੰਭੇ ਏਡੀ ਆ ਜਮਾ, ਪੂਰੀ ਉੱਚਾ ਲੰਬਾ ਕੱਦ ਕਾਠ, ਜਿਵੇਂ ਵੱਡੀ ਲੈਣ ਜਾਂਦੀ ਤੇ ਚਲਡ ਚਲਡ ਕਰਦੀ ਉਹ ਚੀਜ਼ ਆ ਜਮਾ। ਤੇ ਸਾਫ ਸੁਥਰੀ ਐ ਭਈਆ ਜਮਾ, ਜਿਵੇਂ ਸਲੀਨ ਦਾ ਕੱਪੜਾ ਹੁੰਦਾ ਰਜਾਈ ਤੇ ਗਲਾਫ ਚੜਿਆ ਵਾ ਜਮਾ, ਉਹ ਚੀਜ਼ ਆ ਜਮਾ ਸਾਫ ਸੁਥਰਾ। ਜਿੰਦ ਜਾਨ ਦੇਖੋ, ਪਲੀ ਪੁਲੀ ਵੀ ਬਹੁਤ ਜ਼ਿਆਦੇ ਆ ਤੇ ਸ਼ਾਈਨਿੰਗ ਇਹਦੇ ਇੰਨੀ ਹੈ ਤੇ ਮੰਨ ਕੇ ਚੱਲੋ ਵੀ ਜਿਵੇਂ ਐ ਲੱਗੂ ਜਿਵੇਂ ਸ਼ੈਂਪੂ ਨਾਲ ਨਭਾਈ ਹੁੰਦੀ ਆ, ਤੇ ਜਿਹੋ ਜਿਹਾ ਗਿੱਲਾ ਕਰਕੇ ਕੱਪੜਾ ਮਾਰਦਾ ਚਮਕ ਆਉਂਦੀ ਆ ਜਮਾ ਸਕਿਨ ਦੇ ਉੱਪਰ। ਰਾਜੀ ਪਲੀ ਪੁਲੀ ਵੀ ਕਿਆ ਬਤਾ, 25-26 ਕਿਲੋ ਵਾਲੀ ਮੈਂਹ ਦਾ ਮੁਕਾਬਲਾ ਕਰੂ ਜਮਾ ਇਹ। ਤੇ ਦੁੱਧ ਵੀ ਇਹਨੇ ਫੈਟ ਵਾਲਾ ਹੀ ਹੁੰਦਾ shaiwal ਦਾ। ਤੇ ਲੇਵਾ ਲੂਵਾ ਦੇਖੋ।
ਹਾਂ
ਹੁਣ ਸ਼ਾਮ ਦਾ ਟਾਈਮ ਹੈ, ਇਸ ਵਕਤ ਆਪਾਂ ਟਾਈਮ ਵੱਜੇ ਪਏ ਆ 4:14 ਹੋ ਗਏ ਹਨਾ।
ਹਾਂਜੀ ਬਾਈ, 6:30 ਵਜੇ ਕਰਦੇ ਹਾਂ ਬਾਈ, 6:30 ਤੋਂ 6:30।
ਕਿੰਨੇ ਵਜੇ ਚਵਾਈ ਕਰੀਏ ਸਵੇਰੇ? ਠੀਕ ਹੈ, ਤੇ ਗੜਦੀ ਨੂੰ ਗਰਨੇ ਜਮਾ ਹਨਾ।
ਹਾਂ ਹਾਂ ਬਾਈ, ਬਾਹਲਾ ਬਣ ਗਿਆ ਬੈਠ ਬਾਹਰ।
ਲੈ ਫਿਰ ਧਾਰਾ ਮਾਰ ਸਾਡਾ ਬੱਚਾ ਕਰਾ ਇਹਦਾ। ਸੋ ਵੀਰੋ ਧਾਰਾਂ ਦੇਖੋ ਜਮਾ, ਕਿਆ ਬਾਤ ਹੈ, ਨਿਆਣਾ ਪਾ ਕੇ ਤੇ ਚੋਣ ਦੇਖੋ ਕਿਆ ਬਾਤ ਹੈ, ਗੱਦੇ ਬਾੜ ਦੀ ਤੁਰੀ ਜਾਂਦੀ ਹੈ, ਬਹੁਤ ਮੋਟਾ ਮੋਟਾ ਚੋਣਾ। ਸੋ ਆਹ ਦੇਖੋ, ਕਰ ਦੂ ਜਮਾ, ਕੋਈ ਸ਼ੱਕ ਨਹੀਂ ਹਨਾ।
ਪਿਆਰ ਨਾਲ ਚੋਣਾ।
ਸੋ ਦੇਖੋ ਚੋਣ ਇਹਦਾ ਕਿਆ ਬਾਤ ਆ, ਪੂਰਾ ਮੋਟਾ ਮੋਟਾ ਚੋਣ ਆ, ਇਹਨੂੰ ਕਹਿੰਦੇ ਗੂਠੇ ਵਰਗਾ ਚੋਣ। ਬਸ ਠੀਕ ਆ, ਓਕੇ ਆ ਜਮਾ, ਓਕੇ ਆ। ਸੋ ਵੀਰੋ ਧਾਰਾ ਧੂਰਾ ਮਾਰ ਕੇ ਹੁਣ ਪਸਮਾ ਦੇ ਵਿੱਚ ਆਈ ਵੀ ਇੱਕ ਵਾਰ ਆਪਾਂ ਮੈਂ ਕਿਹਾ ਹੋਰ ਤੋਂ ਅੱਗੇ ਦਿਖਾ ਦਈਏ। ਸੋ ਬੈੜ ਦੇਖੋ, ਬਹੁਤ ਚੰਗੀ ਸਾਫ ਸੁਥਰੀ ਸੂਈ ਸਵਾਈ ਆ ਜਮਾ। ਦੁੱਧ 20 ਲੀਟਰ ਵੀਰ ਕਹਿੰਦੇ ਮਿਣ ਕੇ ਦੇਵਾਂਗੇ। 10 ਡੱਬੇ ਇੱਕ ਟਾਈਮ ਦਾ ਤੁਹਾਨੂੰ ਇਸ ਵਕਤ ਹਾਜ਼ਰ ਮਿਲੂ। ਇੱਕ ਟਾਈਮ ਭਾਵੇਂ ਸਵੇਰੇ ਕਾਲ ਕਰਕੇ ਖਾਲੀ ਕਰ ਲਿਓ, ਭਾਵੇਂ ਗੇੜਾ ਨਾ ਲੱਗੇ, ਸ਼ਾਮ ਨੂੰ ਫੇਰ ਚੋ ਕੇ ਦੇਖ ਲਿਓ। ਸੋ ਦੇਖੋ ਕਿਆ ਬਾਤ ਆ, ਹੋ ਜਾਂਦੀ ਆ ਬੱਚੇ ਦੇ ਭੱਜੀ। ਤੇ ਇਹਦਾ ਆਪਾਂ ਭਾਅ ਵਗੈਰਾ ਕੀ ਰੱਖਿਆ ਵੀਰੇ?
ਭਾਅ ਫੋਨ ਤੇ ਕਰਾਂਗੇ ਬਾਈ।
ਜਾਇਜ਼ ਹੀ ਹੋਊਗਾ, ਨਜਾਇਜ਼ ਵਾਲਾ ਕੰਮ ਨਹੀਂ ਹੋਊਗਾ।
ਹਾਂ, ਜਾਇਜ਼ ਕਰਾਂਗੇ ਬਾਈ। ਨਹੀਂ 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 ਬਾਈ।
ਤੇ ਦੂਜਾ ਨੰਬਰ ਜਿਹੜੀ ਦੇਖੇ ਨੇ ਆਪਾਂ ਇਹ,
ਹਾਂ, ਇਹ ਵੀ shaiwal ਦੀ ਕ੍ਰਾਸ ਆ ਗਈ ਬਾਈ ਜਰਸੀ ਨਾਲ।
ਠੀਕ ਆ, ਜਰਸੀ ਨਾਲ ਕ੍ਰਾਸ ਆ ਗਈ।
ਹਾਂ, ਠੰਡੀ ਬਹੁਤ ਆ ਇਹ ਵੀ, ਜਿਵੇਂ ਮਰਜ਼ੀ ਥੱਲੇ ਬੈਠੀ।
ਇਹ ਕਿਹੜਾ ਸੂਆ ਸੂੰਦੀ ਆ, ਕੈ ਕੁ ਦਿਨ ਲੈਂਦੀ ਆ ਜੀ?
ਦੂਜਾ ਸੂਆ ਸੂੰਦੀ ਆ ਇਹ ਵੀ ਬਾਈ। ਇਹ ਲੈ ਜੂ ਬਾਈ 5-4 ਦਿਨ ਹਜੇ, ਹਫ਼ਤੇ ਦੇ ਵਿੱਚ ਵਿੱਚ ਤੋਰ ਦੇ ਬਾਈ।
ਤੋਰੀ ਬਾਹਰ ਨੂੰ। ਇਹ ਤਾਂ ਆਪਾਂ ਨੂੰ ਕੀ ਅਨੁਮਾਨ ਆ ਦੁੱਧ ਵਾਲਾ ਜੀ
ਦੇਖੀ, ਇਹ ਬਾਈ ਪਿੰਡੋਂ ਹੀ ਲਈ ਆ, 17 ਕਿਲੋ ਦੁੱਧ ਦਿੱਤਾ ਹੋਇਆ।
ਭਲੂਣ ਦਾ?
ਹਾਂ, ਦੂਜਾ ਸੂਆ ਬਾਈ।
ਮੰਨ ਲਈਏ ਵੀ 20 ਦੇ ਨੇੜੇ ਜਾ ਸਕਦੇ ਆ, ਲੈ ਜੂ ਹਫਤਾ ਹਨਾ।
ਦੁੱਧ, ਹਾਂ, ਦੁੱਧ ਇਹ ਵੀ ਫੈਟ ਵਾਲਾ ਦਊ ਬਾਈ। ਹਾਂ, ਲੈ ਜੂ ਹਫ਼ਤੇ ਦੇ ਵਿੱਚ ਵਿੱਚ ਸੂ ਪੈਣਾ। ਥਣ ਥਣ ਬਹੁਤ ਗੁੱਲੇ ਵਾਲਾ ਲੱਗਿਆ ਵਧੀਆ ਬਾਈ ਇਹਦਾ।
ਠੀਕ ਹੈ।
ਤੋਰ ਦੇ
ਸੋ ਦੂਜਾ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਆ, ਕ੍ਰਾਸ ਵਹਿੜ ਆ ਗਈ ਜਰਸੀ ਤੇ shaiwal ਦਾ। ਸੋ ਦੇਖੋ ਕੱਦ ਕਾਠ ਚੰਗਾ ਤੇ ਚਮਕ ਚਮਕ ਇਹਦੇ ਵੀ ਪਿੰਡੇ ਤੇ ਪੂਰੀ ਫੁੱਲ ਆ ਜਾਵਾ।
ਹੌਲੀ ਹੌਲੀ ਤੋਰ ਹੌਲੀ।
17 ਕਿਲੋ ਪਲੂਣ ਦਾ ਪਾਇਆ ਵਾ, 20 ਕਿਲੋ ਨੇੜੇ ਇਹਨੇ ਦੁੱਧ ਪਾ ਦੇਣਾ ਤੇ ਸਾਫ ਸੁਥਰੀ ਪਲੀ ਪੁਲੀ ਬਹੁਤ ਆ।
ਵਿੱਕੀ ਮੂਹਰੇ ਹੋ ਜਾਣਾ ਗਾਣਾ ਯਾਰ, ਕੀ ਕਰੀ ਜਾਣਾ।
ਸੋ ਦੇਖ ਸਕਦੇ ਹੋ ਮੂੰਹ ਮੱਥਾ ਤੇ ਬਾਕੀ ਲੇਵਾ ਵਗੈਰਾ, ਝੋਲੀ 'ਚ ਪਲਾਈ ਪਲੂਈ ਬਹੁਤ ਪਈ ਆ, ਸਾਫ ਸੁਥਰੀ ਤੇ ਦਿਨ ਹਫ਼ਤਾ ਕੁ ਕਰਮ ਵਾਲੀ ਲੈਂਦੀ ਪਈ ਆ। ਦੁੱਧ 20 ਕਿਲੋ ਟੱਚ ਕਰ ਜੂਗੀ। ਤੇ ਇਹਦਾ ਭਾਅ ਯਾਰ ਕੀ ਰੱਖਣਾ ਜੀ ਆਪਾਂ?
ਇਹ ਬਾਈ 55,000 ਦੀ ਦੇ ਦਾਂਗੇ ਜੱਸ ਨੂੰ ਬਸ।
ਸਿਰਫ 55 ਜੀ।
ਹਾਂ, ਸਿਰਫ 55 ਦੀ।
ਸੋ ਵੀਰ 55,000 ਜਮਾ ਜਾਇਜ਼ ਰੇਟ ਆ, ਭਾਵੇਂ ਤੂੰ ਤਾਂ ਸਾਂਗੇ ਥੱਲੇ ਵਾਲੀ ਗੱਲ ਕਿ ਤੂੰ ਤਾਂ ਪੱਟ ਕੇ ਬੰਨ ਦਿਓ ਤਾਂ ਵੀ ਨਹੀਂ ਕੁਛ ਹੁੰਦਾ। ਸੋ ਲੇਵਾ ਵਗੈਰਾ ਇੱਕ ਵਾਰ ਨੇੜੇ ਤੋਂ ਫੇਰ ਦੇਖ ਸਕਦੇ ਹੋ, ਪੂਰੀ ਸਾਫ ਸੁਥਰੀ ਤੇ ਕੀਮਤ ਸਿਰਫ ਇਹਦੀ ਹੈਗੀ ਆ 55,000 ਰੁਪਇਆ। ਥੋੜੀ ਮੋੜੀ ਜ਼ੋਰ ਕਰਦੀ ਆ ਹਨਾ, ਸੰਗਲ ਪਿਆ ਵਾ ਸੀ, ਘਰੋਂ ਆਈ ਵੀ ਆ ਜਮਾ।
ਹਾਂ, ਔਲ ਜੀ ਕਰਦੇ ਬਾਈ, ਸੰਗਲ ਪਾਇਆ ਹੋਇਆ ਸੀ। ਹਾਂ ਬਾਈ, ਹਾਂ,
ਤੇ ਲੇਵੇ ਦੇ ਨਾੜਾ ਨੂੜਾ ਦੇਖੋ ਜਮਾ ਕਿਆ ਬਾਤ ਆ, ਟਰੈਕਟਰ ਮਗਰ ਸਪਰਿੰਗ ਵਾਲੀ ਸੀਟ ਹੁੰਦੀ ਆ ਜਿਵੇਂ, ਉਹ ਸਿਸਟਮ ਆ। ਤੇ ਥਣ ਸੋਹਣਾ ਗੁੱਲੇ ਵਾਲਾ, ਕੀਮਤ ਸਿਰਫ 55,000 ਰੁਪਇਆ।
ਮੋਟਾ ਥਣ ਆ ਬਾਈ।
ਸੋ
ਠੰਡੀ ਸੀਲ ਦੀ ਆਪਣੀ ਫੁੱਲ ਗਾਰੰਟੀ ਹੋਊ ਬਾਈ। ਜੇ ਮੰਨ ਲਾ ਕਈ ਵਾਰੀ ਹੁਣ ਭੱਜ ਜੇ ਗਈ ਸੀ, ਬੰਦਾ ਕਹਿੰਦਾ ਵੀ ਕਈ ਵਾਰੀ ਵੀ ਠੰਡੀ ਸੀਲ ਨਾ ਹੋਵੇ ਹਨਾ, ਮੋੜੀ ਦਾ ਕਰਦੀ ਆ।
ਠੀਕ ਹੈ, ਠੀਕ ਹੈ, ਉਹ ਮੋਰੀ ਦਾ ਕਰ ਜਾਂਦਾ ਪਸ਼ੂ ਇਹਦਾ ਕੋਈ ਚੱਕਰ।
ਸੰਗਲ ਚੋਂ ਆਈ ਹੈਗੀ, ਘਰੋਂ ਆਈ ਹੈਗੀ, ਬੁੜੀਆਂ ਚੋਂਦੀਆਂ ਰਹੀਆਂ, ਕੋਈ ਦਿੱਕਤ ਨਹੀਂ।
ਠੀਕ ਹੈ, ਚੀਪਾ ਚੂਪਾ ਓਕੇ ਆ।
ਹਾਂ, ਇੱਕ ਨੰਬਰ ਬਾਈ, ਗਾਰੰਟੀ ਹੋਊ ਆਪਣੀ, ਮੰਨ ਲਾ ਵੀ ਠੰਡੀ ਦੀ ਫੁੱਲ ਗਾਰੰਟੀ ਆ।
ਠੀਕ ਹੈ। ਸੋ ਵੀਰੋ ਦੋ ਨਗ ਆਪਾਂ ਤੁਹਾਨੂੰ ਦਿਖਾ ਚੁੱਕੇ, ਇੱਕ ਗੱਭਣ ਤੇ ਇੱਕ ਸੂਈ ਵੀ ਆ। ਨਗੀਨਾ ਕਿਆ ਬਾਤ ਐਂਡ ਤੇ ਫੇਰ ਦਿਖਾ ਦਈਏ। ਜਿਹੜੇ ਵੀਰ ਨੇ ਮੇਲੇ 'ਚ ਹਿੱਸਾ ਰੱਖਣਾ ਹਨਾ ਵੀ ਆਪਾਂ ਜਾਣਾ ਆਹ ਖੜਨ ਵਾਲੀ ਮੇਲੇ ਵਿੱਚ ਬਹਿਣਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।